ਵਿਸ਼ੇਸ਼ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਨੇ ਇੱਕ ਫੈਸਲਾ ਲਿਆ ਵੀ ਜਿਹੜਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ ਧਾਰਮਿਕ ਸਥਾਨ ਨੇ, ਪਵਿੱਤਰ ਸਥਾਨ ਗੁਰਦੁਆਰਾ ਸਾਹਿਬ, ਉਹ ਨੋ ਵੀਆਈਪੀ ਜ਼ੋਨ ਐਲਾਨਿਆ ਗਿਆ ਸ਼ਹੀਦੀ ਸਭਾ ਦੇ ਦੌਰਾਨ। ਬਹੁਤ ਵੱਡਾ ਫੈਸਲਾ ਹੈ। ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਨੂੰ ਅਪੀਲ ਕਰਦੇ ਆ, ਬੇਨਤੀ ਹੈ ਵੀ ਜਿਹੜੇ ਲੰਗਰ ਲੱਗਦੇ ਨੇ ਸ਼ਹੀਦੀ ਸਭਾ ਦੇ ਦੌਰਾਨ, ਲੰਗਰ ਲਾਉਣਾ ਬਹੁਤ ਵੱਡੀ ਗੱਲ ਹੈ। ਉਸ ਮਨੁੱਖ ਨੂੰ, ਉਸ ਇਨਸਾਨ ਨੂੰ ਪ੍ਰਸ਼ਾਦਾ ਛਕਾਉਣਾ, ਜਿਹੜਾ ਛੋਟੇ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰ ਕੌਰ ਜੀ ਦੇ ਚਰਨਾਂ 'ਚ ਨਤਮਸਤਕ ਹੋਣਾ ਹੈ, ਵੱਡੀ ਸੇਵਾ ਹੈ। ਵੀ ਜੇਕਰ ਇਕੱਠੇ ਇੰਨੇ ਲੰਗਰ ਨਾ ਲਾ ਕੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਜਾਂ ਨੇੜੇ ਵੀ ਜੇਕਰ ਕੋਈ ਅਜਿਹੀ ਇੱਕ ਪਲੈਨਿੰਗ ਜਾਂ ਸਟ੍ਰੈਟਜੀ ਘੜੀ ਜਾਵੇ ਜਾਂ ਬਣਾਈ ਜਾਵੇ ਵੀ ਜਿੰਨੇ ਵੀ ਲੰਗਰ ਲੱਗਦੇ ਨੇ ਉਹਨਾਂ ਨੂੰ ਦਿਨਾਂ ਦੇ ਵਿੱਚ, ਕੁਝ ਦਿਨਾਂ ਦੇ ਵਿੱਚ ਡਿਵਾਈਡ ਕਰ ਦਿੱਤਾ ਜਾਵੇ। ਜਸਟ ਐਜ਼ ਅ ਸੁਜੈਸ਼ਨ, ਇੱਕ ਸਲਾਹ ਦੇ ਤੌਰ ਤੇ। ਬਾਕੀ ਖੈਰ ਸੰਗਤ ਹੈ, ਸੰਗਤ ਨੇ ਡਿਸਾਈਡ ਕਰਨਾ ਹੁੰਦਾ ਹੈ, ਆਪਣੇ ਵਿਚਾਰ ਸਹੀ ਜਾਂ ਗਲਤ ਪ੍ਰਬੰਧਕਾਂ ਤੱਕ ਪਹੁੰਚਾਉਣੇ ਹੁੰਦੇ ਨੇ। ਮੈਂ ਤੇ ਇੱਕ ਜਸਟ ਐਜ਼ ਅ ਸੁਜੈਸ਼ਨ, ਇੱਕ ਸਲਾਹ ਦੇ ਤੌਰ ਤੇ, ਕਿਉਂਕਿ ਇੱਕੋ ਦਿਨ ਇੰਨੇ ਜ਼ਿਆਦਾ ਲੰਗਰ ਲੱਗ ਜਾਣੇ, ਫਿਰ ਕਿਤੇ ਨਾ ਕਿਤੇ ਜਿਹੜਾ ਬਣਾਇਆ ਹੋਇਆ ਲੰਗਰ ਹੈ ਗੁਰੂ ਮਹਾਰਾਜ ਜੀ ਦਾ, ਵੱਧ ਵੀ ਜਾਂਦਾ ਕਈ ਵਾਰੀ, ਅਤੇ ਕਈ ਵਾਰੀ ਜਿਹੜੇ ਛਕਣ ਵਾਲੇ ਨੇ ਉਹ ਵੀ ਮਤਲਬ ਉਹਨਾਂ ਤੋਂ ਵੀ ਗੁਰੂ ਮਹਾਰਾਜ ਜੀ ਦੇ ਲੰਗਰਾਂ ਦੀ ਕਈ ਵਾਰੀ ਬੇਅਦਬੀ ਹੋ ਜਾਂਦੀ। ਇੱਕ ਥਾਂ ਤੋਂ ਛਕ ਲਿਆ ਪ੍ਰਸ਼ਾਦਾ, ਫਿਰ ਦੂਜੀ ਥਾਂ ਤੇ ਚਲੇ ਗਏ, ਉੱਥੇ ਲੱਗਿਆ ਵੀ ਢਿੱਡ ਭਰ ਗਿਆ, ਤਾਂ ਜਿਹੜੀ ਉਹ ਤਿਆਰ ਕੀਤੀ ਹੋਈ ਰਸਤ ਹੈ ਲੰਗਰ ਦੀ, ਉਹ ਫਿਰ ਖਰਾਬ ਹੋ ਜਾਂਦੀ। ਵੀ ਜੇਕਰ ਸਾਰੇ ਲੰਗਰਾਂ ਨੂੰ ਸਪੋਜ਼ ਕਰੋ there are or there will be 100 langars, 100 ਦੇ ਕਰੀਬ ਮੰਨ ਲਓ ਲੰਗਰ, ਉਹਨਾਂ ਨੂੰ ਜੇ 4 ਦਿਨਾਂ ਤੇ ਵੰਡ ਦਿੱਤਾ ਜਾਵੇ ਜਾਂ 5 ਦਿਨਾਂ ਤੇ, ਜਿਹੜੇ ਲੰਗਰ ਲਾਉਂਦੇ ਜਾਣ ਉਹ ਸਥਾਨ ਨੂੰ ਛੱਡ ਕੇ ਜਾਂਦੇ ਜਾਣ ਅਤੇ ਜਿਨ੍ਹਾਂ ਦੀ ਦੂਜੇ ਦਿਨ ਵਾਰੀ ਹੈ ਉਹ ਆਉਂਦੇ ਜਾਣ। ਇਹਦੇ ਨਾਲ ਇੱਕ ਤਾਂ ਵਾਕਈ ਹੀ ਜਿਹੜਾ ਨੀਡੀ ਪਰਸਨ, ਜ਼ਰੂਰਤਮੰਦ ਹੈ, ਉਹਨੂੰ ਪ੍ਰਸ਼ਾਦਾ ਲੰਗਰ ਛਕਾਉਣ ਦਾ ਮੌਕਾ ਮਿਲੂਗਾ ਸੇਵਾਦਾਰਾਂ, ਅਤੇ ਲੰਗਰ ਦੀ ਜਿਹੜੀ ਬੇਅਦਬੀ ਹੋ ਜਾਂਦੀ ਹੈ, ਕੋਈ ਹੱਥੋਂ ਗਿਰ ਜਾਂਦਾ ਜਾਂ ਕੋਈ ਬਣੀ ਹੋਈ ਰਸਦ ਨੂੰ ਭੁੰਜੇ ਬੇਅਦਬ ਕਰ ਦਿੰਦਾ, ਸੁੱਟ ਦਿੰਦਾ, ਉਸ ਤੋਂ ਵੀ ਬਚਾਅ ਹੋਊਗਾ। ਬਾਕੀ ਜਿਵੇਂ ਸੰਗਤਾਂ ਦਾ ਸੁਝਾਅ, ਕਿਉਂਕਿ ਦੇਖਦੇ ਹਾਂ ਜਾਂਦੇ ਹਾਂ ਤਾਂ ਇਹ ਗੱਲ ਮਹਿਸੂਸ ਹੋਈ ਵੀ ਜੇਕਰ ਪੰਜਾਬ ਸਰਕਾਰ ਇਹ ਡਿਸੀਜਨ ਲੈ ਸਕਦੀ ਹੈ ਬਤੌਰ ਇੱਕ you can say government, ਇੱਕ ਸਰਕਾਰ ਹੋਣ ਦੇ ਨਾਤੇ ਵੀ ਨੋ ਵੀਆਈਪੀ ਜ਼ੋਨ, ਹੁਣ ਇੱਥੇ ਗੱਡੀਆਂ ਕਾਫਲੇ ਬੰਨ੍ਹ ਕੇ ਨਹੀਂ ਆਉਣਗੀਆਂ ਗੁਰਦੁਆਰਾ ਸਾਹਿਬ ਦੇ ਨੇੜੇ ਸ਼ਹੀਦੀ ਸਭਾ ਦੇ ਦੌਰਾਨ, ਤਾਂ ਸ਼੍ਰੋਮਣੀ ਕਮੇਟੀ ਨੂੰ ਲੰਗਰਾਂ ਦੇ ਸੰਬੰਧ 'ਚ ਕੋਈ ਫੈਸਲਾ ਜ਼ਰੂਰ ਲੈਣਾ ਚਾਹੀਦਾ। ਇਹਦੇ ਨਾਲ ਹਰੇਕ ਲੰਗਰ ਲਾਉਣ ਵਾਲੇ ਵਾਕਈ ਹੀ ਕਿਸੇ ਜ਼ਰੂਰਤਮੰਦ ਨੂੰ ਲੰਗਰ ਛਕਾਉਣ ਦਾ ਮੌਕਾ ਮਿਲੂ।